ਜਿਸ ਪਲਾਂਟ ਦੇ ਵਿੱਚ ਅਸੀਂ ਮੌਜੂਦ ਆ, ਇਹ ਗਊਸ਼ਾਲਾ ਏ ਤੇ ਗਊਸ਼ਾਲਾ ਨੂੰ ਬੱਤੀ ਦਾ ਅਰੇਂਜਮੈਂਟ ਸਾਰਾ ਗੋਹੇ ਤੋਂ ਹੀ ਕੀਤਾ ਜਾਂਦਾ ਹੈ। ਗਊਆਂ ਤੋਂ ਗੋਹਾ ਤੇ ਗੋਹੇ ਤੋਂ ਬਿਜਲੀ ਤਿਆਰ ਕੀਤੀ ਜਾਂਦੀ ਹੈ।
ਅੱਗੇ ਜਿਹੜਾ ਗੋਹਾ ਗੋਬਰ ਸੀ ਨਾ ਸੀਗਾ, ਉਹ ਵੇਸਟੇਜ ਜਾਂਦਾ ਸੀਗਾ ਕਿਸੇ ਵਰਤੋਂ, ਜਿੰਨਾ ਵੱਧ ਤੋਂ ਵੱਧ ਖੇਤਾਂ 'ਚ ਪੈ ਜਾਂਦਾ ਕਿਤੇ, ਤੇ ਅਦਰਵਾਈਜ਼ ਨਹੀਂ, ਕਿਤੇ ਪੌਦੇ ਨੂੰ ਪੈ ਗਿਆ, ਨਹੀਂ ਤਾਂ ਨਹੀਂ। ਹੁਣ ਪੌਦੇ ਨੂੰ ਵਰਤਣ ਤੋਂ ਪਹਿਲਾਂ ਇਹ ਸਾਡੇ ਕੋਲ ਐਨਰਜੀ ਲਈ ਵਰਤਿਆ ਜਾਂਦਾ। ਪਹਿਲਾਂ ਗੋਬਰ ਨੂੰ ਅਸੀਂ ਐਨਰਜੀ ਲੈਂਦੇ, ਉਸ ਤੋਂ ਬਾਅਦ ਪੌਦਿਆਂ ਨੂੰ ਫੇਰ ਪਾ ਦਿਓ। ਇਹਦੇ ਵਿੱਚ ਅਸੀਂ ਪਾਣੀ ਵੀ ਪਾਈਦਾ ਔਰ ਗੋਬਰ ਵੀ ਪਾਈਦਾ। ਗੋਬਰ ਨੂੰ ਫਿਰ ਅਸੀਂ ਗੋਬਰ ਪਾਣੀ ਪਾ ਕੇ ਅਸੀਂ ਵੀ ਆਹ ਸਾਡੇ ਕੋਲ ਇੱਕ ਮੋਟਰ ਲੱਗੀ ਹੋਈ ਆ, ਮੋਟਰ ਨੂੰ ਇਹਦੇ ਵਿੱਚ ਬਲੇਡ ਹੈ ਜਿਹੜਾ ਕਿ ਗੋਬਰ ਨੂੰ ਤਾਂ ਪਾਣੀ ਨੂੰ ਮਿਕਸ ਕਰ ਦਿੰਦੇ ਆ, ਬਿਲਕੁਲ ਸੰਘਣਾ ਕਰ ਦਿੰਦੇ ਆ। ਤੇ ਸਾਡੇ ਕੋਲ ਇੱਧਰਲੇ ਬੰਨੇ ਸਾਡੇ ਕੋਲ 30 ਫੁੱਟ ਡੂੰਘਾ ਇੱਕ 20 ਬਾਈ 30 ਦਾ ਖੂਹ ਬਣਿਆ ਹੋਇਆ ਹੈ। ਇਹ ਖੂਹ ਜਿੱਥੇ ਸਾਡੇ ਕੋਲ ਮੇਨ ਸਾਡੇ ਕੋਲ ਇਹਦੇ ਗੈਸ ਬਣਦੀ ਆ, ਜਿਹਦੇ ਨਾਲ ਜਨਰੇਟਰ ਸਟਾਰਟ ਹੁੰਦਾ ਹੈ।
ਇਹ ਕਿੰਨੇ ਹਾਰਸ ਪਾਵਰ ਦਾ ਜਨਰੇਟਰ ਆ ਤੇ ਇਹ ਕਿੰਨੀ ਬਿਜਲੀ ਇੱਥੋਂ ਬਣਾ ਕੇ ਫਿਰ ਕਿੰਨਾ ਚਿਰ ਚੱਲ ਜਾਂਦਾ?
ਸਾਡੇ ਕੋਲ ਇਹ ਜਿਹੜਾ 10 ਹਾਰਸ ਪਾਵਰ ਦਾ ਹੈਗਾ, ਇਹਦੇ ਤੋਂ ਸਾਡੇ ਕੋਲ ਪੱਖੇ, ਟਿਊਬਾਂ ਵਗੈਰਾ, ਲਾਈਟਾਂ ਵਗੈਰਾ ਸਭ ਕੁਝ ਅਣਗਿਣਤ ਚੱਲਦੀਆਂ ਹੈਗਾ, ਜਿੰਨਾ ਮਰਜ਼ੀ ਚਲਾਓ। ਦੇਖੋ, ਸਾਡੇ ਕੋਲ ਅਗਰ 25 ਕੁਆਂਟਲ ਗੋਹਾ ਹੋਵੇ, ਸਾਡੇ ਕੋਲ 5 ਤੋਂ 7 ਘੰਟੇ ਨੈਚੁਰਲ ਇਹ ਜਨਰੇਟਰ ਚੱਲ ਜਾਂਦਾ। ਇੱਥੇ ਜਿੰਨਾ ਵੀ ਗੋਬਰ ਵਰਤ ਹੋਣਾ, ਉਹ ਕੱਚੀ ਥਾਂ ਵਾਲਾ ਗੋਬਰ ਨਹੀਂ ਵਰਤ ਹੋਣਾ। ਉਹ ਮਿੱਟੀ ਇਹਦੇ ਵਿੱਚ ਜਾਊਗੀ ਤਾਂ ਫਿਰ ਥੱਲੇ ਪਲਾਂਟ ਸਾਰਾ ਬੰਦ ਹੋ ਜਾਣਾ ਹੈ। ਤੇ ਇਸ ਕਰਕੇ ਉਹ ਸਾਰਾ ਅਸੀਂ ਫਰਸ਼ ਦੇ ਉੱਪਰ ਵਾਲਾ ਜਿੰਨਾ ਪੱਕੀ ਥਾਂ ਵਾਲਾ ਗੋਬਰ ਜਿੰਨਾ ਵੀ ਇਕੱਠਾ ਕਰਕੇ ਇਹਦੇ ਵਿੱਚ ਪਾ ਕੇ ਮਿਕਸ ਕਰਕੇ ਅੰਦਰ ਪਾਣੀ ਦੇ ਨਾਲ ਪਾਈਦਾ, ਉਹਦੇ ਨਾਲ ਗੈਸ ਬਣਦੀ। ਹਾਲੇ ਤੱਕ ਵੀ ਤੁਹਾਡੇ ਸਾਹਮਣੇ ਜਨਰੇਟਰ ਚੱਲਦਾ ਪਿਆ। ਇਹ ਤੋਂ ਜਿਹੜੀ ਵੇਸਟ ਗੋਬਰ ਹੁੰਦਾ, ਉਹ ਇਹਦੇ ਵਿੱਚ ਆ ਜਾਂਦਾ। ਜਦੋਂ ਹੋਰ ਗਾਹਾਂ ਗੋਬਰ ਆਈ ਜਾਣਾ, ਉਹ ਅਗਲੀਆਂ ਹੌਦੀਆਂ ਚੱਲ ਜਾਣਾ।
ਜਿਹੜਾ ਓਵਰਫਲੋ ਹੋਈ ਗਿਆ ਉਹ ਅੱਗੇ ਲੰਘ
ਉਹ ਤੋਂ ਬਾਅਦ ਚ ਜਿਹੜਾ ਬਾਹਰ ਜਾਣਾ ਹੈਗਾ, ਉਹ ਆਪਾਂ ਕਿਤੇ ਵੀ ਯੂਜ਼ ਕਰ ਸਕਦੇ ਹਾਂ।
ਚਾਹੇ ਉਹਨੂੰ ਖੇਤਾਂ 'ਚ ਪਾ ਲਈਏ ਖਾਦ ਦੇ ਤੌਰ ਤੇ।
ਖੇਤਾਂ 'ਚ ਪਾ ਲਓ ਜਾਂ ਬੂਟਿਆਂ ਨੂੰ ਪਾ ਲਓ, ਕਿਤੇ ਪੌਦਿਆਂ ਨੂੰ ਪਾ ਲਓ, ਜਿੱਥੇ ਵੀ ਲਗਾਉਣੇ ਆ। ਇਹ ਨੈਚੁਰਲ ਖਾਦ ਆ।
ਗੋਹੇ ਤੋਂ ਬਿਜਲੀ ਕਿੱਦਾਂ ਪੈਦਾ ਕੀਤੀ ਜਾਂਦੀ ਹੈ, ਅੱਜ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਕਿਉਂਕਿ ਜਿਸ ਪਲਾਂਟ ਦੇ ਵਿੱਚ ਅਸੀਂ ਮੌਜੂਦ ਆ, ਇਹ ਗਊਸ਼ਾਲਾ ਏ ਤੇ ਗਊਸ਼ਾਲਾ ਨੂੰ ਬੱਤੀ ਦਾ ਅਰੇਂਜਮੈਂਟ ਸਾਰਾ ਗੋਹੇ ਤੋਂ ਹੀ ਕੀਤਾ ਜਾਂਦਾ ਹੈ। ਗਊਆਂ ਤੋਂ ਗੋਹਾ ਤੇ ਗੋਹੇ ਤੋਂ ਬਿਜਲੀ ਤਿਆਰ ਕੀਤੀ ਜਾਂਦੀ ਹੈ। ਸਰਬਜੀਤ ਸਿੰਘ ਮੇਰੇ ਨਾਲ ਨੇ, ਜਿਨ੍ਹਾਂ ਨੇ ਇਹ ਪਲਾਂਟ ਲਗਾਇਆ ਬੜੇ ਤਕਨੀਕੀ ਤਰੀਕੇ ਦੇ ਨਾਲ ਅਤੇ ਬੜਾ ਦਿਮਾਗ ਲਗਾ ਕੇ ਇਹਨਾਂ ਨੇ ਇਸ ਪਲਾਂਟ ਨੂੰ ਇੱਥੇ ਲਗਾਇਆ ਏ ਤੇ ਜਿਹੜੀ ਬਿਜਲੀ ਹੈ ਉਹ ਇੱਥੇ ਗਊਸ਼ਾਲਾ ਦੀ ਆਪ ਹੀ ਪੈਦਾ ਕਰਕੇ ਇੱਥੋਂ ਦੀਆਂ ਸਾਰੀ ਜਿਹੜੀਆਂ ਲਾਈਟਾਂ ਨੇ ਜਾਂ ਫਿਰ ਬਿਜਲੀ ਦਾ ਜੋ ਵੀ ਹੈ ਉਹ ਸਾਰਾ ਇਸ ਗੋਹੇ ਤੋਂ ਹੀ ਚਲਾਉਂਦੇ ਨੇ। ਸਰਬਜੀਤ ਸਾਡੇ ਨਾਲ ਨੇ, ਗੱਲਬਾਤ ਕਰਦੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈ ਹੀ ਦੇਣੀ ਬਣਦੀ ਹੈ, ਕਿਉਂਕਿ ਇਦਾਂ ਦੇ ਗਊਸ਼ਾਲਾ ਬਹੁਤ ਘੱਟ ਆ ਵੀ ਜਿਹੜੇ ਤੁਸੀਂ ਬੜੇ ਸਾਫ਼ ਸੁਥਰੇ ਢੰਗ ਦੇ ਨਾਲ ਬਣਾਇਆ ਤੇ ਬੜਾ ਖੁੱਲ੍ਹਾ ਬਣਾਇਆ। ਹੋਰ ਨਵੀਂ ਤਕਨੀਕ ਤੁਸੀਂ ਗੋਹੇ ਤੋਂ ਬਿਜਲੀ ਪੈਦਾ ਕਰਨ ਲੱਗ ਪਏ, ਇਹ ਕਿਵੇਂ ਤਕਨੀਕ ਸੋਚੀ, ਕਿਵੇਂ ਤੁਸੀਂ ਦਿਮਾਗ 'ਚ ਲਿਆਂਦੀ ਤੇ ਕਿਵੇਂ ਕਦੋਂ ਦੀ ਚੱਲ ਰਹੀ ਹੈ?
ਅਸੀਂ ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਆ ਕੇ ਇੱਥੇ ਸਾਨੂੰ ਦਰਸ਼ਨ ਦਿੱਤੇ, ਤੁਸੀਂ ਆਏ, ਅਸੀਂ ਬਹੁਤ ਤੁਹਾਡੇ ਆਭਾਰੀ ਹਾਂ। ਇਹ ਜਿਹੜਾ ਪਲਾਂਟ ਹੈਗਾ, ਇਹ ਸਰਕਾਰੀ ਤੌਰ 'ਤੇ ਲੱਗਿਆ ਹੈ ਸਾਡੇ ਕੋਲ, ਲੇਕਿਨ ਇਹਦਾ ਫਾਇਦਾ ਸਾਨੂੰ ਬਹੁਤ ਆ।
ਅੱਛਾ ਜੀ।
ਸਾਡੇ ਕੋਲ ਦੇਖੋ ਜੀ, ਅੱਗੇ ਜਿਹੜਾ ਗੋਹਾ ਗੋਬਰ ਸੀ ਨਾ ਸੀਗਾ, ਉਹ ਵੇਸਟੇਜ ਜਾਂਦਾ ਸੀਗਾ, ਕਿਸੇ ਵਰਤੋਂ ਜਿੰਨਾ ਵੱਧ ਤੋਂ ਵੱਧ ਖੇਤਾਂ 'ਚ ਪੈ ਜਾਂਦਾ ਕਿਤੇ, ਅਤੇ ਅਦਰਵਾਈਜ਼ ਨਹੀਂ, ਕਿਤੇ ਪੌਦੇ ਨੂੰ ਪੈ ਗਿਆ, ਨਹੀਂ ਤਾਂ ਨਹੀਂ।
ਹਾਂ। ਹਾਂ।
ਹੁਣ ਪੌਦੇ ਨੂੰ ਵਰਤਣ ਤੋਂ ਪਹਿਲਾਂ ਇਹ ਸਾਡੇ ਕੋਲ ਐਨਰਜੀ ਲਈ ਵਰਤਿਆ ਜਾਂਦਾ।
ਹੂੰ।
ਪਹਿਲਾਂ ਗੋਬਰ ਨੂੰ ਅਸੀਂ ਐਨਰਜੀ ਲੈਂਦੇ, ਉਹ ਤੋਂ ਬਾਅਦ ਪੌਦਿਆਂ ਨੂੰ ਫੇਰ ਪਾ ਦਿਓ, ਉਹਦੇ ਤੋਂ ਵੀ ਵਧੀਆ ਬਣ ਜਾਂਦਾ ਜਿੱਦਾਂ ਪਹਿਲਾਂ ਪਾਈਦਾ।
ਹੂੰ। ਜੀ।
ਜਿੱਦਾਂ ਪਿਛਲੇ ਸਮੇਂ 'ਚ ਕਹਿੰਦੇ ਤੇ ਗੋਹਾ ਜਿੰਨਾ ਗਲਿਆ ਉਨਾ ਹੀ ਵਧੀਆ, ਜਿੰਨਾ ਪੁਰਾਣਾ ਉਨਾ ਹੀ ਵਧੀਆ, ਉਸੇ ਤਰੀਕੇ ਦਾ ਇਹ ਸਿਸਟਮ ਬਣ ਗਿਆ ਹੈਗਾ।
ਹੂੰ। ਹੂੰ।
ਹੁਣ ਸਾਡੇ ਕੋਲ ਆਹ ਦੇਖੋ, ਸਾਡੇ ਕੋਲ ਮਿਕਸ ਸਿਸਟਮ ਹੈ।
ਹਾਂ।
ਇਹ ਜਿਹੜਾ ਤੁਸੀਂ ਹੌਦੀ ਦੇਖ ਰਹੇ ਆ, ਇਹਦੇ ਵਿੱਚ ਸਾਡੇ ਕੋਲ ਮਿਕਸ ਸਿਸਟਮ ਆ।
ਹੂੰ।
ਇਹਦੇ ਵਿੱਚ ਅਸੀਂ ਪਾਣੀ ਵੀ ਪਾਈਦਾ ਔਰ ਗੋਬਰ ਵੀ ਪਾਈਦਾ।
ਹੂੰ। ਅੱਛਾ ਜੀ।
ਗੋਬਰ ਨੂੰ ਫਿਰ ਅਸੀਂ ਗੋਬਰ ਪਾਣੀ ਪਾ ਕੇ ਅਸੀਂ ਵੀ ਆਹ ਸਾਡੇ ਕੋਲ ਇੱਕ ਮੋਟਰ ਲੱਗੀ ਹੋਈ ਹੈ, ਮੋਟਰ ਨੂੰ ਇਹਦੇ ਵਿੱਚ ਬਲੇਡ ਹੈ ਜਿਹੜਾ ਕਿ ਗੋਬਰ ਨੂੰ ਤਾਂ ਗੋਹੇ ਨੂੰ, ਗੋਬਰ ਨੂੰ ਤਾਂ ਪਾਣੀ ਨੂੰ ਮਿਕਸ ਕਰ ਦਿੰਦੇ ਆ, ਬਿਲਕੁਲ ਸੰਘਣਾ ਕਰ ਦਿੰਦੇ ਆ।
ਹੂੰ। ਹੂੰ। ਹੂੰ।
ਅਤੇ ਉਸ ਤੋਂ ਬਾਅਦ ਜਦੋਂ ਸਾਡੇ ਕੋਲ ਪੂਰਾ ਘੁਲ ਜਾਂਦਾ ਨਾ, ਫਿਰ ਅਸੀਂ ਇਹਦਾ 15 ਤੋਂ 20 ਮਿੰਟ ਤੱਕ, ਤਕਰੀਬਨ ਅੱਧੇ ਘੰਟੇ ਤੋਂ ਪਹਿਲਾਂ ਪਹਿਲਾਂ ਘੁਲ ਜਾਂਦਾ ਹੈਗਾ।
ਹੂੰ। ਅੱਛਾ ਜੀ।
ਫਿਰ ਸਾਡੇ ਕੋਲ ਆਹ ਗੇਟ ਲੱਗਾ ਹੋਇਆ, ਆਹ ਗੇਟ ਨੂੰ ਅਸੀਂ ਓਪਨ ਕਰ ਦਈਦਾ ਅਤੇ ਸਾਡੇ ਕੋਲ ਇੱਧਰਲੇ ਬੰਨੇ ਸਾਡੇ ਕੋਲ 30 ਫੁੱਟ ਡੂੰਘਾ ਇੱਕ 20 ਬਾਈ 30 ਦਾ ਖੂਹ ਬਣਿਆ ਹੋਇਆ ਹੈ।
ਹੂੰ। ਅੱਛਾ ਜੀ। ਹੂੰ। ਹੂੰ।
ਇਹ ਖੂਹ ਜਿੱਥੇ ਸਾਡੇ ਕੋਲ ਮੇਨ ਸਾਡੇ ਕੋਲ ਇਹਦੀ ਗੈਸ ਬਣਦੀ ਆ, ਜਿਹਦੇ ਨਾਲ ਜਨਰੇਟਰ ਸਟਾਰਟ ਹੁੰਦਾ ਹੈ।
ਹੂੰ। ਹਾਂ, ਅੱਛਾ, ਇੱਕ ਗੱਲ ਇਹ ਵੀ ਦੱਸਿਓ ਵੀ ਜਦੋਂ ਇਹ ਇਧਰੋਂ ਮਿਕਸਚਰ ਜਿਹੜਾ ਵਾ ਉਹ ਘੁਲ ਕੇ ਬਲੇਟਾਂ ਦੇ ਨਾਲ ਜਦੋਂ ਇੱਥੇ ਆ ਜਾਂਦਾ, ਇਹ ਹੁਣ ਚਾਰ ਮੈਂ ਜਿਵੇਂ ਆ ਦੇਖ ਰਿਹਾ ਵਾਂ ਪਿੱਲਰ ਜੇ ਤੁਸੀਂ ਜਿਹੜੇ ਉੱਪਰ ਪਾਏ ਹੋਏ ਆ ਫਟ, ਇਹ ਚਾਰ ਹੌਦੀਆਂ ਨੇ ਇਹਦੇ ਵਿੱਚ?
ਨਹੀਂ ਨਹੀਂ ਸਰ, ਇਸ ਤਰ੍ਹਾਂ ਹੈ ਕਿ ਉਹ ਜਿਹੜਾ ਤੁਸੀਂ ਮਿਕਸ ਸਿਸਟਮ ਦੇਖਿਆ, ਉਹਦੇ ਤੋਂ ਬਾਅਦ ਸੈਕਿੰਡ ਸਾਡੇ ਕੋਲ 30 ਫੁੱਟ ਡੂੰਘਾ ਇਹਦੇ ਵਿੱਚ ਇੱਕ ਖੂਹ ਹੈ।
ਹਾਂ। ਹਾਂ। ਹੂੰ। ਅੱਛਾ ਜੀ।
ਖੂਹ ਦੇ ਟੌਪ 'ਤੇ ਸਾਡੇ ਕੋਲ ਆ ਪਾਈਪਿੰਗ ਵਗੈਰਾ, ਸੁੱਚ ਵਗੈਰਾ ਲੱਗੇ ਹੋਏ ਜਿਹੜੇ ਤੁਸੀਂ ਦੇਖ ਰਹੇ ਆ, ਦੇਖੋ।
ਹਾਂ।
ਤੇ ਇਹ ਜਿਹੜੇ ਨਾ ਇਹਦੇ ਤੋਂ ਇੱਕ ਸੁੱਚ ਲੱਗਾ ਹੋਇਆ ਜਿਹੜਾ ਕਿ ਗੈਸ ਬਣਨ ਤੋਂ ਬਾਅਦ ਸੁੱਚ ਔਨ ਕਰਨ ਤੇ ਜਨਰੇਟਰ ਨੂੰ ਚਲੇ ਜਾਂਦਾ ਹੈ।
ਅੱਛਾ।
ਤੇ ਇਹ ਸਾਡੇ ਕੋਲ 30 ਫੁੱਟ ਡੂੰਘੇ ਦੇ ਵਿੱਚ ਥੱਲੇ ਬਿਲਕੁਲ ਐਂਡ ਤੇ ਸਾਡੇ ਕੋਲ ਜਿਹੜਾ ਮਿਕਸਚਰ ਗੋਹਾ ਉਹ ਐਂਡ ਤੇ ਜਾਂਦਾ ਹੈ, ਔਰ ਐਂਡ ਤੇ ਜਾਣ ਨਾਲ ਪ੍ਰੈਸ਼ਰ ਨਾਲ ਉਹ ਗੋਬਰ ਜਿਹੜਾ ਉੱਪਰ ਨੂੰ ਉੱਠਦਾ ਤੇ ਉਹਦੇ ਨਾਲ ਕੀ ਹੁੰਦਾ ਕਿ ਟੌਪ ਤੇ ਆ ਕੇ ਗੈਸ ਜਿਹੜੀ ਬਣਦੀ ਹੈ।
ਅੱਛਾ, ਗੋਬਰ ਗੈਸ ਜਿਹਨੂੰ ਕਹਿ ਦਿੰਦੇ ਆ, ਉਹੀ ਗੈਸ ਜਿਹੜੀ ਇਹ ਚ ਬਣਦੀ ਬਾਇਓ ਗੈਸ ਜਿਹੜੀ ਹੈ, ਉਹ ਫਿਰ ਗੈਸ ਉਹਨੂੰ ਫਿਰ ਯੂਜ਼ ਤੁਸੀਂ ਕਰਦੇ ਆ ਅੰਦਰ, ਜਿਵੇਂ ਇਨਵੇਟਰ ਲੱਗਾ, ਉਹ ਗੈਸ ਤੋਂ ਬਿਜਲੀ ਕਿਵੇਂ ਬਣਦੀ ਹੈ?
ਹਾਂਜੀ, ਬਾਇਓਗੈਸ। ਹਾਂਜੀ। ਦੇਖੋ ਸਰ, ਇਹਦੇ ਵਿੱਚ ਜਿਹੜੀ ਗੈਸ ਹੈ ਨਾ, ਗੈਸ ਸਾਡੇ ਕੋਲ ਇਸ ਸੁੱਚ ਨੂੰ ਅਸੀਂ ਔਨ ਕੰਡੀਸ਼ਨ 'ਚ ਕਰੀਦਾ ਹੈਗਾ।
ਅੱਛਾ, ਇਹ ਜਿਹੜਾ ਸੁੱਚ ਲੱਗਾ ਇਹਨੂੰ?
ਹਾਂਜੀ, ਆਹ ਜਿਹੜਾ ਮਤਲਬ ਗੁਲਾਬੀ ਰੰਗ ਦਾ, ਲਾਲ ਰੰਗ ਦਾ, ਇਸ ਨੂੰ ਇਹ ਸਾਡੇ ਪਾਈਪਿੰਗ ਲੱਗੀ ਹੋਈ ਹੈ।
ਹਾਂ ਹਾਂ ਹਾਂ।
ਇਹ ਪਾਈਪਿੰਗ ਅੰਦਰ ਜਾਂਦੀ ਹੈ, ਇਹਦੇ ਰਾਹੀਂ ਸਾਡੇ ਕੋਲ ਗੈਸ ਸਪਲਾਈ ਅੰਡਰਗਰਾਉਂਡ ਹੈ, ਅੰਡਰਗਰਾਉਂਡ ਜ਼ਮੀਨ ਦੇ ਥੱਲੇ ਦੀ ਹੈਗੀ ਹੈ।
ਅੱਛਾ।
ਇਹ ਸਾਡੇ ਕੋਲ ਅੰਦਰ ਜਾ ਕੇ ਸਾਡੇ ਕੋਲ ਜਨਰੇਟਰ ਦੇ ਕੋਲ ਦੋ ਫਿਲਟਰ ਲੱਗੇ ਹੋਏ ਆ।
ਅੱਛਾ ਜੀ।
ਦੋ ਫਿਲਟਰ ਜਿਹੜੇ ਹੈਗੇ ਆ ਉਹ ਇੱਥੋਂ ਆਈ ਹੋਈ ਗੈਸ ਨੂੰ ਫਿਲਟਰ ਕਰਦੇ ਆ। ਫਿਲਟਰ ਕਰਨ ਤੋਂ ਬਾਅਦ ਕਿ ਉਹ ਜਨਰੇਟਰ ਨੂੰ ਸਪਲਾਈ ਜਾਂਦੀ ਹੈ ਜੀ।
ਇਹ ਜਨਰੇਟਰ ਨੂੰ ਸਪਲਾਈ ਫਿਰ ਉਸ ਦੀ ਜਿਹੜੀ ਗੋਬਰ ਗੈਸ ਆ ਅੰਦਰ ਵੀ ਜਿਹੜੇ ਉਹ ਮੈਨੂੰ ਲੱਗਦਾ ਗੈਸ ਦੇ ਹੀ ਲੱਗੇ ਹੋਏ ਫਿਲਟਰ ਕਰਨ ਲਈ।
ਹਾਂਜੀ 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 ਹਾਂਜੀ, ਦੋ, ਇੱਕ ਪਰਲੇ ਬੰਨੇ ਵੱਡਾ, ਉਹ ਇੱਕ ਨੰਬਰ ਦਾ, ਦੋ ਨੰਬਰ ਦਾ, ਦੋਨੇ ਹੀ ਇਹ ਫਿਲਟਰ ਲੱਗੇ ਹੋਏ ਆ।
ਹਾਂ,
ਆਹ ਔਨ ਆਫ ਸਵਿੱਚ ਆ ਥੱਲੇ ਇਹਦੇ ਤੋਂ।
ਇਹ ਆਜੋ ਬਾਹਰ ਹੀ ਆਜੋ, ਕਿਉਂਕਿ ਇੱਧਰ ਆਵਾਜ਼ ਜ਼ਿਆਦਾ। ਇਹ ਕਿੰਨੇ ਹਾਰਸ ਪਾਵਰ ਦਾ ਜਨਰੇਟਰ ਆ ਤੇ ਇਹ ਕਿੰਨੀ ਬਿਜਲੀ ਇੱਥੋਂ ਬਣਾ ਕੇ ਫਿਰ ਕਿੰਨਾ ਚਿਰ ਚੱਲ ਜਾਂਦਾ?
ਸਾਡੇ ਕੋਲ ਇਹ ਜਿਹੜਾ 10 ਹਾਰਸ ਪਾਵਰ ਦਾ ਹੈਗਾ, ਇਹਦੇ ਤੋਂ ਸਾਡੇ ਕੋਲ ਪੱਖੇ, ਟਿਊਬਾਂ ਵਗੈਰਾ, ਲਾਈਟਾਂ ਵਗੈਰਾ ਸਭ ਕੁਝ ਅਣਗਿਣਤ ਚੱਲਦੀਆਂ ਹੈਗੀਆਂ, ਜਿੰਨਾ ਮਰਜ਼ੀ ਚਲਾ ਲਓ।
ਅੱਛਾ। ਅੱਛਾ।
ਅਤੇ ਸਾਡੇ ਕੋਲ ਜਿਹੜਾ ਇਹਦੇ 'ਤੇ ਪੰਪ ਵਗੈਰਾ ਪਾਣੀ ਚੜਾਉਣ ਲਈ ਜਾਂ ਕਿ ਉੱਥੇ ਪਾਣੀ ਵਰਤੋਂ ਲਈ, ਔਰ ਸਾਡੇ ਕੋਲ 2 ਤੱਕ 2-3 ਦੀ ਮੋਟਰ ਵੀ ਚਲਾ ਸਕਦੇ ਹਾਂ ਇਹਦੇ ਨਾਲ ਅਸੀਂ, ਪੱਠੇ ਕੁਤਰਨ ਵਾਲੀ ਉਹ ਵੀ ਚਲਾ ਸਕਦੇ ਹਾਂ।
ਹਾਂ ਹਾਂ।
ਜਿਹੜੀ 10 ਹਾਰਸ ਪਾਵਰ ਤੋਂ ਲਿਮਟ ਤੋਂ ਬਾਹਰ ਹੈ ਉਹ ਅਸੀਂ ਨਹੀਂ ਚਲਾ ਸਕਦੇ।
ਅੱਛਾ।
ਅਤੇ ਇਹਦੇ ਨਾਲ ਵੈਸੇ ਸਾਡੇ ਕੋਲ ਬਹੁਤ ਯੂਜ਼ ਹੁੰਦਾ, ਬਹੁਤ ਵਰਤੋਂ 'ਚ ਆਉਂਦੀਆਂ ਚੀਜ਼ਾਂ।
ਅੱਛਾ, ਇਹਦੇ ਨਾਲ ਫਿਰ ਤੁਸੀਂ ਜਿਵੇਂ ਗਊਸ਼ਾਲਾ ਦੀਆਂ ਲਾਈਟਾਂ ਨੇ, ਬਿਜਲੀ ਸਾਰੀ ਯੂਜ਼ ਇੱਧਰ ਹੀ ਕਰਦੇ ਆ, ਏਸੀ ਵਗੈਰਾ ਵੀ ਚੱਲ ਜਾਂਦੇ ਇਹਦੇ ਨਾਲ?
ਨਹੀਂ ਨਹੀਂ, ਏਸੀ ਵਗੈਰਾ ਨਹੀਂ ਚੱਲਦੇ ਹੈਗੇ, ਨਾ ਹੀ ਚਲਾਏ, ਨਾ ਹੀ ਸਾਡੇ ਕੋਲ ਏਸੀ ਹੈ।
ਹਾਂ। ਅੱਛਾ।
ਠੀਕ ਹੈ, ਅਤੇ ਸਾਨੂੰ ਜ਼ਰੂਰਤ ਵੀ ਨਹੀਂ, ਅਸੀਂ ਤਾਂ ਇਹਨਾਂ ਦੇ ਵਿੱਚ ਰਹਿਣਾ ਹੈਗਾ, ਅਸੀਂ ਏਸੀਆਂ 'ਚ ਰਹਿਣਾ ਨਹੀਂ ਹੈਗਾ।
ਹਾਂ ਹਾਂ
ਉਹ ਕੀ ਕਹਿੰਦੇ ਹੁੰਦੇ ਆ ਕਿ ਜਿੰਨ ਪਸ਼ੂਆਂ ਦੇ ਪਿੱਛੇ ਪਸ਼ੂ ਹੋਣਾ ਪੈਂਦਾ, ਵੀ ਏਸੀਆਂ 'ਚ ਕਿੱਥੇ ਬਹਿਣਾ।
ਹਾਂ ਹਾਂ
ਅਤੇ ਇਸ ਕਰਕੇ ਅਸੀਂ ਤਾਂ ਏਸੀਆਂ 'ਚ ਨਹੀਂ, ਅਸੀਂ ਪੱਖੇ ਇਹਨਾਂ ਲਈ ਗਊਆਂ ਦੇ ਵੀ ਲੱਗੇ ਹੋਏ ਆ ਅਤੇ ਅੰਦਰ ਪੱਖੇ ਵੀ ਲੱਗੇ ਹੋਏ ਜਿੱਥੇ ਕਿਸੇ ਨੇ ਬਹਿਣਾ ਉੱਠਣਾ ਹੈਗਾ ਆ, ਅਤੇ ਉਹ ਮੋਟਰਾਂ ਲੱਗੀਆਂ ਪੱਠਾ ਕੁਤਰਨ ਵਾਸਤੇ, ਪਾਣੀ ਲਈ ਪੰਪ ਲੱਗੇ ਹੋਏ ਆ, ਉਹ ਸਭ ਕੁਛ ਇਹਦੇ 'ਤੇ ਵਰਤ ਹੁੰਦੇ ਆ।
ਹਾਂ। ਹੂੰ। ਅੱਛਾ, ਕਿੰਨੇ ਗੋਹੇ ਦੇ ਨਾਲ, ਥੋੜਾ ਆ ਜਾਓ ਆਪਾਂ ਕਿਉਂਕਿ ਆਵਾਜ਼ ਜ਼ਿਆਦਾ, ਕਿੰਨੇ ਗੋਹੇ ਦੇ ਨਾਲ ਕਿੰਨੀ ਬਿਜਲੀ ਪੈਦਾ ਹੋ ਜਾਂਦੀ ਆ? ਕਿੰਨੇ ਘੰਟੇ ਦਾ ਹਿਸਾਬ ਹੁੰਦਾ ਕਿ ਜਾਂ ਇਹਦਾ ਗੋਹੇ ਦੇ ਕੁਆਂਟੀਟੀ ਦੇ ਉੱਪਰ ਨਿਰਭਰ ਹੁੰਦਾ?
ਦੇਖੋ, ਸਾਡੇ ਕੋਲ ਅਗਰ 25 ਕੁਆਂਟਲ ਗੋਹਾ ਹੋਵੇ, ਸਾਡੇ ਕੋਲ 5 ਤੋਂ 7 ਘੰਟੇ ਨੈਚੁਰਲ ਇਹ ਜਨਰੇਟਰ ਚੱਲ ਜਾਂਦਾ।
ਅੱਛਾ ਜੀ। ਅੱਛਾ।
ਹਾਂ, ਜੇ 25 ਕੁਆਂਟਲ ਡੇਲੀ ਸਾਡੇ ਕੋਲ ਆ ਜਾਵੇ, ਮਿਲ ਜਾਵੇ ਗੋਹਾ ਨਾ ਇਹਨਾਂ ਨੂੰ, ਤਾਂ ਸਾਡੇ ਕੋਲ 5 ਤੋਂ 7 ਘੰਟੇ ਨੈਚੁਰਲ ਚੱਲਣ ਦੀ ਇਹਦੀ ਪੂਰੀ ਉਮੀਦ ਹੈ।
ਅੱਛਾ, ਫਿਰ ਡੇਲੀ ਕਿੰਨਾ ਯੂਜ਼ ਕਰਦੇ ਕੋਈ ਇਹਦੀ ਵੀ
ਸਾਡੇ ਕੋਲ 4 ਕੁ ਘੰਟੇ ਦੇ ਕਰੀਬ ਹਾਲੇ ਚੱਲਦਾ ਪਿਆ, ਕਿਉਂਕਿ ਸਾਡੇ ਕੋਲ ਗੋਬਰ ਘੱਟ ਹੋ, ਸਾਡਾ ਫਰਸ਼ ਇੱਥੇ ਜਿੰਨਾ ਵੀ ਗੋਬਰ ਵਰਤ ਹੋਣਾ ਉਹ ਕੱਚੀ ਥਾਂ ਵਾਲਾ ਗੋਬਰ ਨਹੀਂ ਵਰਤ ਹੋਣਾ, ਉਹ ਮਿੱਟੀ ਇਹਦੇ ਵਿੱਚ ਜਾਊਗੀ ਤਾਂ ਫਿਰ ਥੱਲੇ ਪਲਾਂਟ ਸਾਰਾ ਬੰਦ ਹੋ ਜਾਣਾ ਹੈਗਾ।
ਹਾਂ, ਕੱਚੀ ਮਿੱਟੀ ਨਹੀਂ ਆਉਣੀ। ਹਾਂ।
ਅਤੇ ਇਸ ਕਰਕੇ ਉਹ ਸਾਰਾ ਅਸੀਂ ਫਰਸ਼ ਦੇ ਉੱਪਰ ਵਾਲਾ ਜਿੰਨਾ ਪੱਕੀ ਥਾਂ ਵਾਲਾ ਗੋਬਰ ਜਿੰਨਾ ਵੀ ਇਕੱਠਾ ਕਰਕੇ ਇਹਦੇ ਵਿੱਚ ਪਾ ਕੇ ਮਿਕਸ ਕਰਕੇ ਅੰਦਰ ਪਾਣੀ ਦੇ ਨਾਲ ਪਾਈਦਾ, ਉਹਦੇ ਨਾਲ ਗੈਸ ਬਣਦੀ। ਹਾਲੇ ਤੱਕ ਵੀ ਤੁਹਾਡੇ ਸਾਹਮਣੇ ਜਨਰੇਟਰ ਚੱਲਦਾ ਪਿਆ।
ਅੱਛਾ, ਜਿਵੇਂ ਮੈਂ ਦੇਖ ਰਿਹਾ ਵੀ ਜ਼ਿਆਦਾਤਰ ਜਿਹੜੀਆਂ ਤੁਹਾਡੀਆਂ ਗਾਵਾਂ ਨੇ ਉਹ ਕੱਚੀ ਜਗ੍ਹਾ ਤੇ ਜ਼ਿਆਦਾ, ਪਸ਼ੂ ਤਾਂ ਵੈਸੇ ਕੱਚੀ ਜਗ੍ਹਾ ਦੇ ਉੱਪਰ ਜ਼ਿਆਦਾ ਰਹਿਣਾ ਪਸੰਦ ਕਰਦਾ, ਫਿਰ ਇਹਦੇ ਨਾਲ ਤੁਹਾਨੂੰ ਘਾਟਾ ਤਾਂ ਪੈਂਦਾ ਹੀ ਹੋਣਾ ਗੋਹੇ ਵਾਲਾ ਵੀ ਯਾਰ।
ਦੇਖੋ, ਉਹ ਤਾਂ ਪੈਂਦਾ ਹੀ ਹੈ।
ਹਾਂ
ਦੇਖੋ, ਇਹਨਾਂ ਦੀ ਜੇ ਸਹੂਲਤ ਦੇਖੋ ਤਾਂ ਇਹਨਾਂ ਸਹੂਲਤ ਕੱਚੀ ਥਾਂ 'ਤੇ ਹੀ ਹੈ ਰਹਿਣਾ।
ਹਾਂ ਹਾਂ, ਕੱਚੀ ਥਾਂ ਤੇ।
ਸਿਆਣਿਆਂ ਦਾ ਵੀ ਕਹਿਣਾ ਵੀ ਇਹ ਜਿੰਨਾ ਵੀ ਪਸ਼ੂ ਪਾ ਕੱਚੀ ਥਾਂ 'ਤੇ ਰੱਖਣਾ ਚਾਹੀਦਾ, ਖੁਰ ਕੱਸ ਜਾਂਦੇ ਆ।
ਹਾਂਜੀ।
ਅਤੇ ਥੋੜ੍ਹੇ ਜਿਹੇ ਏਰੀਆ ਸਾਡੇ ਕੋਲ ਪੱਕਾ ਹੋਵੇ, ਜਿੰਨਾ ਸਮਾਂ ਅਸੀਂ ਉਹਦੇ 'ਤੇ ਪੱਠੇ ਦੱਥੇ ਪਾਉਣੇ ਉਨਾ ਸਮਾਂ ਉਹ ਰਹਿ ਜਾਂਦਾ, ਸਾਡਾ ਘਾਟਾ ਵਾਧਾ ਪੂਰਾ ਹੋ ਸਕਦਾ।
ਤੇ ਫਿਰ ਇਹ ਗਊਸ਼ਾਲਾ ਦਾ ਬਿੱਲ ਤਾਂ ਨਹੀਂ ਫਿਰ ਆਉਂਦਾ ਹੋਣਾ ਬਿਜਲੀ ਦਾ?
ਬਿੱਲ ਸਾਡੇ ਕੋਲ ਦੇਖੋ ਜੀ, ਜਿੰਨਾ ਅਸੀਂ ਜਨਰੇਟਰ ਜ਼ਿਆਦਾ ਚਲਾਵਾਂਗੇ ਉਨਾ ਬਿੱਲ ਉਦੋਂ ਸਾਡੇ ਕੋਲ ਘੱਟ ਆਉਣਾ।
ਹਾਂ, ਉਧਰੋਂ ਘੱਟ ਆਉਂਦਾ।
ਹਾਂਜੀ, ਅਸੀਂ ਉਹ ਫਿਰ ਘੱਟ ਵਰਤੀਦਾ, ਜਦੋਂ ਸਾਡੇ ਕੋਲ ਗੈਸ ਬਣਦੀ ਰਹਿੰਦੀ ਹੈ ਅਤੇ ਅਸੀਂ ਉਹ ਇੱਧਰ ਵਰਤੀ ਜਾਈਦਾ।
ਹੂੰ ਹੂੰ। ਅੱਛਾ, ਇਹ ਕੋਈ ਮੁੱਲ ਹੈ ਇਹਦਾ ਵੀ ਕਿੰਨੇ ਦਾ ਆਈਡੀਆ ਵੀ ਕਿੰਨਾ ਕੁ ਇਹ ਪਲਾਂਟ ਲਾਉਣ 'ਚ ਖਰਚਾ ਆਇਆ ਸੀਗਾ ਤੁਹਾਡਾ?
ਨਹੀਂ ਸਰ, ਉਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ, ਸਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ, ਕਿਉਂਕਿ ਇਹ ਅਸੀਂ ਆਪਣੇ ਤੌਰ 'ਤੇ ਸਰਕਾਰੀ ਤੌਰ 'ਤੇ ਬਣਿਆ ਹੋਇਆ।
ਅੱਛਾ। ਹੂੰ।
ਉਹਨਾਂ ਆਪਣੇ ਸਰਕਾਰੀ ਤੌਰ 'ਤੇ ਬਣਾ ਕੇ ਗਏ ਠੇਕੇਦਾਰ, ਉਹਨਾਂ ਨੇ ਬਣਾਇਆ, ਉਹੀ ਚਲਾ ਰਹੇ ਆ।
ਇਹ ਫਿਰ ਗਊਸ਼ਾਲਾ ਜਿਹੜੀ ਹੈ ਇਹ ਫਿਰ ਸਰਕਾਰੀ ਇਹ ਵੀ?
ਬੜਾ ਵਧੀਆ। ਬਿਲਕੁਲ ਬਿਲਕੁਲ, ਸਾਡੀ ਇਹ ਕੈਟਲ ਪੌਂਡ ਫਲਾਈ ਦੀ ਗਊਸ਼ਾਲਾ ਦਾ ਬਾਈ ਦਾ ਨਾਮ, ਅਤੇ ਇਹ ਸਰਕਾਰੀ ਤੌਰ 'ਤੇ ਇੱਥੇ ਬਣਾਈ ਗਈ ਆ।
ਹਾਂ। ਅੱਛਾ, ਕੋਈ ਉੱਦਾਂ ਲਾਗੇ ਬੰਨੇ ਹੋਰ ਵੀ ਕਿਸੇ ਨੇ ਇਦਾਂ ਦੇ ਪਲਾਂਟ ਲਾਇਆ ਵੀ ਜਿਹੜਾ ਗੋਹੇ ਦੇ ਨਾਲ ਬਿਜਲੀ ਤਿਆਰ ਕਰ?
ਨਹੀਂ, ਮੈਂ ਜਿੱਥੇ ਤੱਕ ਮੇਰੀ ਜ਼ਿੰਦਗੀ ਹੈ, ਮੇਰੀ ਜ਼ਿੰਦਗੀ ਵਿੱਚ ਵੀ ਮੈਂ ਪਹਿਲੀ ਵਾਰੀ ਦੇਖਿਆ, ਕਿਉਂਕਿ ਇੰਨਾ ਕੁ ਮੈਨੂੰ ਪਤਾ ਸੀਗਾ ਕਿ ਇਸ ਤੋਂ ਜਿਹੜੀ ਭੋਜਨ ਬਣਾਉਣ ਲਈ ਚਾਹੇ ਕਿਤੇ ਵੀ ਕੋਈ ਸਥਾਨ 'ਤੇ ਇਕੱਠੇ ਭੋਜਨ ਬਣਦਾ, ਉੱਥੇ ਕਿ ਗੋਬਰ ਦੇ ਨਾਲ ਭੋਜਨ ਬਣਾਉਂਦੇ ਆ, ਇੰਨਾ ਕੁ ਤਾਂ ਮੈਂ ਦੇਖਿਆ ਹੈਗਾ ਆ।
ਅੱਛਾ। ਅੱਛਾ। ਅੱਛਾ।
ਅਤੇ ਲੇਕਿਨ ਜੇ ਦੇਖਿਆ ਜਾਵੇ ਵੀ ਆਹ ਜਨਰੇਟਰ ਚੱਲਣ ਵਾਲਾ ਮੈਂ ਪਹਿਲੀ ਵਾਰੀ ਦੇਖਿਆ। ਮੈਂ ਵੀ ਅਚੰਭੇ 'ਚ ਪਿਆ ਰਿਹਾ ਸੀਗਾ ਕਿ ਇੱਥੇ ਕਹਿੰਦੇ ਜਨਰੇਟਰ ਲੱਗਣਾ ਹੈਗਾ ਗੋਬਰ ਤੋਂ ਚੱਲਣ ਵਾਲਾ, ਉਹ ਮੈਂ ਵੀ ਸੋਚਣ 'ਚ ਪਿਆ ਰਹਿੰਦਾ ਜਦੋਂ ਲੱਗਾ ਨਹੀਂ ਸੀ।
ਅੱਛਾ, ਬਾਇਓਗੈਸ ਦਾ ਤਾਂ ਚਲੋ ਲੋਕਾਂ ਨੇ ਘਰਾਂ 'ਚ ਹੀ ਪਲਾਂਟ ਲਾ ਲਏ, ਉਹ ਤਾਂ ਬਹੁਤ ਪੁਰਾਣੀ ਤਕਨੀਕ ਹੋ ਗਈ, ਪਰ ਇਹ ਵਾਲੀ ਤਾਂ ਜਦੋਂ ਅਸੀਂ ਵੀ ਸੁਣੀ ਵਾਕਈ ਸਾਨੂੰ ਵੀ ਲੱਗਾ ਵੀ ਇਹ ਨਵੀਂ ਚੀਜ਼ ਹੈ, ਇੱਕ ਲੋਕਾਂ ਤੱਕ ਪਹੁੰਚਾਉਣੀ ਚਾਹੀਦੀ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਸਰਕਾਰੀ ਤੌਰ ਦੇ ਉੱਪਰ ਲੱਗਾ, ਪਰ ਇਹ ਫਾਇਦਾ ਇਹਦਾ ਬਹੁਤ ਹੈ, ਫਾਇਦਾ ਬਹੁਤ ਆ, ਨਾਲੇ ਚਲੋ ਬਿਜਲੀ ਦੀ ਖਪਤ ਵੀ ਘੱਟ ਹੁੰਦੀ ਹੈ, ਤੇ ਇਹਦਾ ਮੈਨੂੰ ਲੱਗਦਾ ਵੀ ਲੋਕਾਂ ਨੂੰ ਇਹਦੇ ਵੱਲ ਵੇਖ ਕੇ ਸਗੋਂ ਘਰਾਂ 'ਚ ਵੀ ਜਾਂ ਯੂਜ਼ ਕਰਨਾ ਚਾਹੀਦਾ ਜੇ ਵੱਡੇ ਪਲਾਂਟ ਜਿਵੇਂ ਹੁੰਦੇ ਆ ਕਈ।
ਦੇਖੋ ਜੀ, ਅਗਰ ਉਹਨਾਂ ਨੇ ਜਨਰੇਟਰ, ਜੇ ਉਹਨਾਂ ਦੀ ਕਪੈਸਿਟੀ ਕੀ ਹੈ, ਗੋਬਰ ਦੀ ਕਪੈਸਿਟੀ 25 ਕੁਆਂਟਲ ਰੋਜ਼ ਦੀ ਹੈ ਜਾਂ 15-20 ਵੀ ਕੁਆਂਟਲ ਰੋਜ਼ ਦੀ ਹੈ, ਅਤੇ ਉਹਨੂੰ ਖਪਤ ਵੀ ਹੈਗੀ ਜੇ ਬਿਜਲੀ ਦੀ, ਉਹਨਾਂ ਨੂੰ ਲਗਾ ਲੈਣਾ ਚਾਹੀਦਾ।
ਹਾਂ ਹਾਂ
ਕਿਉਂਕਿ ਗੋਬਰ ਤਾਂ ਘਰ 'ਚ ਉਹਨੇ ਬਾਹਰ ਵੀ ਸਿੱਟਣਾ ਹੀ ਹੈਗਾ ਤੇ ਵਰਤ ਹੋ ਕੇ ਸਿੱਟ ਹੋ ਜਾਊਗਾ, ਘੱਟੋ ਘੱਟ ਬਿਜਲੀ ਦਾ ਖਰਚਾ ਤਾਂ ਬਚੂ ਉਹਨਾਂ ਦਾ।
ਹਾਂ। ਬਿਜਲੀ ਦਾ ਖਰਚਾ ਬਾਜੂ, ਨਹੀਂ ਤੇ ਲਗਾਤਾਰ ਬਿਜਲੀ ਚੱਲਣੀ, ਇੰਨੇ ਪੱਖੇ ਗਰਮੀਆਂ 'ਚ ਹੁਣ ਗਾਂਹ ਚੱਲਣੇ ਆ ਤੇ ਗਊਆਂ ਨੂੰ ਵੀ ਪੱਖੇ ਚਾਹੀਦੇ, ਚਲੋ ਆਪ ਵੀ ਬੱਤੀ ਦਾ ਕਰਨਾ।
ਹਾਂਜੀ ਹਾਂਜੀ। ਘੱਟੋ ਘੱਟ ਬੰਦਾ ਜੇ ਉਹ ਚਾਰਾ ਕੁੱਤਣੇ ਵਾਲੀ ਮਸ਼ੀਨ ਵੀ ਮੋਟਰ ਚਲਾਉਂਦਾ ਹੈ ਘਰਾਂ ਦੇ ਵਿੱਚ, ਉਹਨਾਂ ਲਾਈਟ ਹੀ ਨਹੀਂ ਹੁੰਦੀ। ਲਾਈਟ ਬਾਈ ਚਾਂਸ ਕਿੱਦਾਂ ਹਨੇਰੀ ਆ ਗਈ, ਕੁਛ ਮੌਸਮ ਖਰਾਬ ਹੋ ਗਿਆ, ਬੱਤੀ ਕੱਟ ਹੋ ਗਈ, ਤਾਂ ਗਊਆਂ ਨੇ ਤਾਂ ਪੱਠੇ ਖਾਣੇ ਹੀ, ਪਸ਼ੂਆਂ ਨੇ ਪੱਠੇ ਖਾਣੇ ਹੀ ਖਾਣੇ ਆ।
ਹਾਂ
ਉਹਨਾਂ ਨੂੰ ਤਾਂ ਕੁਤਰ ਕੇ ਪਾਉਣੇ ਪੈਣੇ। ਜਨਰੇਟਰ ਹੋ ਗਿਆ ਤਾਂ ਉਹ ਵੀ ਕੰਮ ਆ ਜਾਊਗਾ, ਉਹਦਾ ਬਿੱਲ ਵੀ ਬਚ ਗਿਆ, ਪੈਸੇ ਵੀ ਬਚ ਗਏ, ਗੋਬਰ ਵੀ ਕੰਮ ਆ ਗਿਆ।
ਹਾਂ।
ਜਿੰਨਾ ਗੋਬਰ ਬਾਅਦ 'ਚ ਕੰਮ ਆਉਣਾ ਸੀ, ਉਨਾ ਹੀ ਫੇਰ ਵੀ ਇੱਦਾਂ ਵੀ ਕੰਮ ਆ ਜਾਣਾ।
ਉਹੀ ਮੈਂ ਹੁਣ ਜਿਵੇਂ ਉਹਦੇ ਬਾਰੇ ਆਓ ਮਾੜਾ ਜਿਹਾ ਉਹ ਵੀ ਵਿਖਾਓ ਵੀ ਜਿਹੜੀ ਵੇਸਟੇਜ ਆ, ਗੈਸ ਇਧਰੋਂ ਬਣ ਗਈ, ਉਹਦੀ ਬਿਜਲੀ ਤੁਸੀਂ ਬਣਾ ਲਈ, ਹੁਣ ਆਹ ਜਿਹੜੀ ਵੇਸਟੇਜ ਆ, ਇਹ ਵੇਸਟੇਜ ਦਾ ਫਿਰ ਕੀ ਕਰਦੇ ਆ ਤੁਸੀਂ?
ਇਹ ਦੇਖੋ, ਜਿੱਥੇ ਆਪਾਂ ਹੁਣ ਇਸ ਵੇਲੇ ਖੜ੍ਹੇ ਹਾਂ, ਇਹ ਥੱਲੇ ਸਾਡੇ ਹੌਦੀ ਹੈ, ਇੱਕ ਹੌਦੀ ਹੈ।
ਹਾਂ ਹਾਂ।
ਜਦੋਂ ਆਪਾਂ ਉੱਤੇ ਜਿਹੜਾ 30 ਫੁੱਟ ਦਾ ਡੂੰਘਾ ਤੁਹਾਨੂੰ ਮੈਂ ਖੂਹ ਦੱਸਿਆ, ਟੌਪ 'ਤੇ ਲੱਗਾ ਹੋਇਆ ਉਹਦੇ ਸੁੱਚ ਗੈਸ ਵਾਲਾ, ਇਹ ਤੋਂ ਜਿਹੜੀ ਵੇਸਟ ਗੋਬਰ ਹੁੰਦਾ ਉਹ ਇਹਦੇ ਵਿੱਚ ਆ ਜਾਂਦਾ।
ਹਾਂਜੀ ਹਾਂ। ਇਹਦੇ ਚ ਆ ਗਿਆ, ਹਾਂ।
ਜਦੋਂ ਹੋਰ ਗਾਹਾਂ ਗੋਬਰ ਆਈ ਜਾਣਾ, ਉਹ ਅਗਲੀਆਂ ਹੌਦੀਆਂ ਚੱਲ ਜਾਣਾ।
ਜਿਹੜਾ ਓਵਰਫਲੋ ਹੋਈ ਗਿਆ ਉਹ ਅੱਗੇ ਲੰਘ ਜਾਣਾ।
ਉਹ ਤੋਂ ਬਾਅਦ 'ਚ ਜਿਹੜਾ ਬਾਹਰ ਜਾਣਾ ਹੈਗਾ, ਉਹ ਆਪਾਂ ਕਿਤੇ ਵੀ ਯੂਜ਼ ਕਰ ਸਕਦੇ ਹਾਂ।
ਹਾਂ। ਚਾਹੇ ਉਹਨੂੰ ਖੇਤਾਂ 'ਚ ਪਾ ਲਈਏ ਖਾਦ ਦੇ ਤੌਰ ਤੇ।
ਖੇਤਾਂ 'ਚ ਪਾ ਲਓ, ਚਾਹੇ ਬੂਟਿਆਂ ਨੂੰ ਪਾ ਲਓ, ਕਿਤੇ ਪੌਦਿਆਂ ਨੂੰ ਪਾ ਲਓ, ਜਿੱਥੇ ਵੀ ਲਗਾਉਣੇ ਆ।
ਹਾਂ।
ਇਹ ਨੈਚੁਰਲ ਖਾਦ ਆ, ਨੈਚੁਰਲ ਖਾਦ ਆ ਔਰ ਬਹੁਤ ਬਿਹਤਰ ਆ, ਯੂਰੀਆ ਡਾਏ ਤੋਂ ਕਿਤੇ ਪਰੇ ਆ।
ਇਹ ਨੈਚੁਰਲ ਹੋ ਗਈ। ਇਹ ਤਾਂ ਫਿਰ ਮੈਨੂੰ ਲੱਗਦਾ ਹੁਣ ਮੈਂ ਜਿਵੇਂ ਆ ਵੇਸਟੇਜ ਤੁਹਾਡੀ ਇੱਥੇ ਆ ਪਈ ਆ, ਜਿਹੜੀ ਓਵਰਫਲੋ ਹੋਈ, ਉਹ ਬਿਲਕੁਲ ਸਾਫ਼ ਆ। ਇਹ ਤੁਸੀਂ ਫਿਰ ਕਿੱਦਾਂ, ਤੁਸੀਂ ਆਪਣੀਆਂ ਪੈਲੀਆਂ ਪੁਲੀਆਂ 'ਚ ਪਾਉਂਦੇ ਆ ਕਿ ਜਾਂ ਕੋਈ ਲੈ ਜਾਂਦੇ ਨੇ ਲੋਕ?
ਹਾਂਜੀ। ਹਾਲੇ ਸਾਨੂੰ ਥੋੜ੍ਹਾ ਹੀ ਸਮਾਂ ਹੋਇਆ, 2-3 ਮਹੀਨੇ ਹੋਏ ਇੱਥੇ ਸਟਾਰਟ ਹੋਏ ਨੂੰ, ਜ਼ਿਆਦਾ ਨਹੀਂ ਹੋਇਆ।
ਹਾਂ
ਹੁਣ ਗਾਹਾਂ ਗਾਹਾਂ ਜਿੱਦਾਂ ਕਰਾਂਗੇ, ਐਡਜਸਟਮੈਂਟ ਕਰਾਂਗੇ ਇਹਨੂੰ, ਸਾਡੇ ਕੋਲ ਜਗ੍ਹਾ ਹੈਗੀ, ਇੱਥੇ ਵਰਤਾਂਗੇ ਜ਼ਰੂਰਤ ਮੁਤਾਬਕ।
ਹਾਂ। ਅੱਛਾ।
ਪੌਦੇ ਵੀ ਲਗਾਈ ਦੇ ਸੀ ਗਊਸ਼ਾਲਾ ਦੇ ਵਿੱਚ, ਹੋਰ ਵੀ ਕਈ ਤਰ੍ਹਾਂ ਦੇ ਵਰਤੋਂ ਕਰੀਦੀ ਹੈਗੀ ਹੈ ਕਿ ਜਿੱਥੇ ਪੌਦੇ ਲਗਾਉਣੇ, ਬੂਟੇ ਲਗਾਉਣੇ, ਫਲ ਵਾਲੇ ਪੌਦੇ ਲਗਾਉਣੇ ਆ, ਕਿ ਐਡਜਸਟਮੈਂਟ ਜੇ ਪੌਦਿਆਂ ਨੂੰ ਜੜ੍ਹਾਂ 'ਚ ਦੇਵਾਂਗੇ ਤਾਂ ਉਹ ਜ਼ਿਆਦਾ ਪ੍ਰਫੁੱਲਤ ਹੋਊਗਾ।
ਹਾਂ ਹਾਂ। ਉਹਦੀ ਹਾਂ ਹਾਂ।
ਅਸੀਂ ਇਹਨੂੰ ਯੂਜ਼ ਕਰਾਂਗੇ, ਲੇਕਿਨ 2-3 ਮਹੀਨੇ ਹਾਲੇ ਚੱਲਣਾ ਵੀ ਸ਼ੁਰੂ ਨਹੀਂ ਹੋਇਆ ਪੂਰੀ ਤਰ੍ਹਾਂ, ਬਣਨ ਤਰ੍ਹਾਂ ਇਹਦੀ ਖਾਦ ਬਣਨੀ ਚੰਗੀ ਤਰ੍ਹਾਂ ਸ਼ੁਰੂ ਨਹੀਂ ਹੋਈ।
ਅਜੇ ਪੂਰੀ ਤਰ੍ਹਾਂ ਅਜੇ ਤਾਂ। ਅੱਛਾ, ਇਹ ਫਿਰ ਇਹਦਾ ਕੋਈ ਉਮਰ ਦੱਸੀ ਆ ਜੀ, ਕਿੰਨਾ ਚਿਰ ਇਹ ਕੰਮ ਕਰ ਜੂਗਾ, ਕਿੰਨਾ ਚਿਰ ਇਹਦਾ ਰਹਿ ਜੂਗਾ, ਇਹਦੀ ਉਮਰ ਕੋਈ?
ਨਹੀਂ, ਇਹਦੀ ਲਾਈਫ ਬਾਰੇ ਸਾਨੂੰ ਕੋਈ ਨਹੀਂ ਜਾਣਕਾਰੀ ਦਿੱਤੀ ਗਈ, ਨਾ ਹੀ ਸਾਨੂੰ ਇਹਦੇ ਬਾਰੇ ਕੁਝ ਦੱਸਿਆ। ਉਹਨੇ ਲਗਾਇਆ, ਅਸੀਂ ਤਾਂ ਸੋਚਦੇ ਪਏ ਸੀ ਵੀ ਕੀ ਬਣੂਗਾ, ਕਿੱਦਾਂ ਬਣੂਗਾ, ਉਹੀ ਸੋਚਦੇ ਰਹੇ। ਹੁਣ ਲਾਈਫ ਬਾਰੇ ਉਹਦੇ ਤੇ ਕੀ ਦੱਸਾਂਗੇ? ਜੇ ਕਿਸੇ ਨੇ ਯੂਜ਼ ਕਰੂਗਾ, ਜੇ ਕਿਸੇ ਨੇ ਅੱਜ ਤੋਂ 20-25 ਸਾਲ ਪਹਿਲਾਂ ਕਿਸੇ ਨੇ ਲਗਾਇਆ ਹੋਊਗਾ ਤਾਂ ਉਹ ਦੱਸ ਸਕਦਾ।
ਨਾ ਤਕਨੀਕ ਨਵੀਂ ਫਿਰ ਇਹ, ਫਿਰ ਅਜੇ ਹੁਣ ਤਾਂ ਤੁਸੀਂ ਐਕਸਪੈਰੀਮੈਂਟ ਕਰੋਗੇ ਅੱਗੇ।
ਹਾਂ, ਕਰਾਂਗੇ ਕਰਾਂਗੇ।
ਹਾਂ
ਹੁਣ ਜੇ ਮੈਨੂੰ ਇੰਨਾ ਚਿਰ ਹੋ ਗਿਆ ਇੱਥੇ ਲੱਗੇ ਨੂੰ, ਕਈ ਗੱਲਾਂ ਦਾ ਮੈਨੂੰ ਪਤਾ। ਮੈਂ ਜਿਹੜੇ ਵੀ ਸਾਡੇ ਵਰਕਰ ਕੰਮ ਕਰਦੇ, ਕਰਮਚਾਰੀ ਕੰਮ ਕਰਦੇ, ਉਹਨਾਂ ਨੂੰ ਸਾਫ਼ ਹੀ ਕਹਿਣਾ, ਭਾਈ ਇੱਦਾਂ ਨਹੀਂ ਕਰਨੀ, ਇੱਦਾਂ ਕੰਮ ਨਹੀਂ ਹੋਣਾ, ਇਹ ਇੱਦਾਂ ਹੋਣਾ, ਕਿਉਂਕਿ ਮੈਨੂੰ ਪਤਾ ਲੱਗ ਗਿਆ ਉਹਦਾ।
ਹਾਂ, ਹੁਣ ਇਹਦਾ ਚਲੋ ਹੌਲੀ ਹੌਲੀ ਐਕਸਪੀਰੀਅੰਸ ਹੋ ਜਾਊਗਾ ਫਿਰ ਵੀ ਇਹ ਕਹਿਣਾ।
ਬਿਲਕੁਲ ਬਿਲਕੁਲ, ਹੋ ਜਾਣਾ, ਹੋ ਜਾਣਾ।
ਹਾਂ, ਪਰ ਚਲੋ ਕੁੱਲ ਮਿਲਾ ਕੇ ਵੈਸੇ ਸਰਬਜੀਤ ਭਾਜੀ ਵੀ ਇਹ ਇੱਕ ਚੰਗੀ ਤਕਨੀਕ ਮੈਂ ਕਹਿੰਦਾ ਵੀ, ਕਿਉਂਕਿ ਬਿਜਲੀ ਦੀ ਖਪਤ ਘੱਟ ਹੋ ਗਈ ਇਧਰੋਂ, ਚਲੋ ਇੱਕ ਵਾਰੀ ਦਾ ਪੈਸਾ ਤੁਹਾਡਾ ਲੱਗ ਜਾਂਦਾ ਇੱਕ ਵਾਰੀ, ਪਰ ਉਹਦੇ ਯੂਜ਼ ਮੈਨੂੰ ਲੱਗਦਾ ਵੀ ਸਾਰੀ ਉਮਰ ਤੁਸੀਂ ਕਰ ਸਕਦੇ ਆ।
ਦੇਖੋ, ਇਹ ਜਿਹੜੀ ਨਾ ਤਕਨੀਕ ਬਿਹਤਰ ਆ, ਤੁਹਾਨੂੰ ਵੀ ਬਿਹਤਰ ਲੱਗੀ ਆ, ਤੇ ਹੈ ਵੀ ਬਿਹਤਰ ਆ, ਕਿਉਂਕਿ ਹੁਣ ਜਨਰੇਟਰ ਚੱਲਦੇ ਨੂੰ ਤਕਰੀਬਨ ਸਾਡੇ ਕੋਲ 2-2.5 ਘੰਟੇ ਹੋ ਗਏ ਇਸ ਵੇਲੇ ਚੱਲਦੇ ਨੂੰ, ਤੇ ਉਧਰ ਲਾਈਟਾਂ ਸਾਡੀਆਂ ਬੰਦ ਆ, ਜੋ ਵੀ ਸਾਡੀ ਮਸ਼ੀਨਰੀ ਚੱਲਦੀ ਪਈ ਇਸ ਵੇਲੇ ਯੂਜ਼ ਹੋਣੇ ਵਾਲੀ, ਉਹ ਸਭ ਕੁਝ ਇਹਦੇ ਤੇ ਚੱਲਦੀ ਪਈ ਆ।
ਹਾਂ
ਹੁਣ ਮੋਟਰ ਵੀ ਤੁਹਾਡੇ ਸਾਹਮਣੇ ਚੱਲਦੀ ਪਈ ਮਿਕਸਰ ਦੀ, ਉਹ ਵੀ ਤੁਸੀਂ ਦੇਖਿਆ ਹੋਣਾ ਜਨਰੇਟਰ ਤੇ ਲੋਡਿੰਗ ਕਿੰਨੀ ਉਹਦੇ ਐਂਪੀਅਰ ਆਉਂਦੇ ਪਏ ਆ, ਉਹ ਵੀ ਇਹਦੇ ਤੇ ਹੀ ਚੱਲ ਕੇ ਪਤਾ ਲੱਗ ਜਾਂਦਾ ਕਿ ਸਾਡੇ ਕੋਲ ਆਹ ਇੰਨੀ ਕੁ ਅਸੀਂ ਬਚਾ ਲਈ ਉੱਧਰੋਂ, ਜਿਹੜਾ ਸਾਡੇ ਖਰਚਾ ਹੋਣਾ ਸੀਗਾ ਉਹ ਅਸੀਂ ਬਚਾ ਲਿਆ, ਇਹਦੇ ਤੇ ਚਲਾ ਲਿਆ।
ਜਿਹੜਾ ਖਰਚਾ ਆਉਣਾ ਸੀ ਉਹ ਬਚਾ ਲਿਆ। ਹਾਂ
ਤੇ ਜੇ ਪੱਖੇ ਚੱਲ ਗਏ, ਹੁਣ ਗਰਮੀਆਂ 'ਚ ਪੱਖੇ ਚੱਲਣੇ ਆ, ਬਿਜਲੀ ਚੱਲ ਗਈ ਤਾਂ ਬਿਜਲੀ ਸਾਡੀ ਕੋਸ਼ਿਸ਼ ਇਹ ਹੋਣੀ ਹੈ ਵੱਧ ਤੋਂ ਵੱਧ ਇਹਨੂੰ ਚਲਾਈਏ।
ਹਾਂ, ਇਹਨੂੰ ਚਲਾਵੇ। ਮਤਲਬ ਇਹ ਤਾਂ ਮੈਨੂੰ ਲੱਗਦਾ, ਚਲੋ ਹੋ ਸਕਦਾ ਮੈਂ ਗਲਤ ਵੀ ਹੋਵਾਂ, ਇਹ ਦੋ ਤਿੰਨ ਗਰਮੀਆਂ 'ਚ ਹੀ ਮੈਨੂੰ ਲੱਗਦਾ ਪੈਸੇ ਪੂਰੇ ਕਰ ਜਾਂਦਾ ਹੋਣਾ।
ਨਹੀਂ, ਇਹ ਤੁਹਾਡੀ ਪੱਕੀ ਗੱਲ, ਦੋ ਤਿੰਨ ਗਰਮੀਆਂ 'ਚ ਮੈਨੂੰ ਵੀ ਲੱਗਦਾ ਇਦਾਂ ਹੀ ਹੈ।
ਹਾਂ ਵੀ ਇੰਨੇ 'ਚ ਹੀ ਹੋਊਗਾ ਹਨਾ ਇਹ ਜਿਹੜਾ ਬਿੱਲ ਬਹੁਤ ਜ਼ਿਆਦਾ।
ਨਹੀਂ ਦੇਖੋ, ਬਿੱਲ ਹੀ ਤੁਹਾਨੂੰ ਪਤਾ ਬਿਜਲੀ ਦੇ ਕਿੰਨੇ ਆਉਂਦੇ ਆ, ਕਮਰਸ਼ੀਅਲ 'ਚ ਆ ਜਾਂਦੇ ਸਾਰੇ, ਤੇ ਉਹਦੇ ਬਿੱਲ ਕਿੰਨੇ ਆ ਜਾਂਦੇ ਆ।
ਇਹ ਕਮਰਸ਼ੀਅਲ ਚ ਆਉਂਦਾ।
ਹਾਂ, ਇਹ ਪੈਸੇ ਪੂਰੇ ਕਰ ਗਿਆ ਤਾਂ ਸਾਨੂੰ ਪੈਸੇ ਪੂਰੇ ਤੋਂ ਪਹਿਲਾਂ ਹੀ ਸਾਨੂੰ ਖੁਸ਼ੀ ਬਹੁਤ ਆ।
ਹਾਂ, ਇਹ ਤਾਂ ਕਰ ਹੀ ਜਾਣੇ ਇਹਨੇ ਤਾਂ, ਕਰ ਹੀ ਜਾਣੇ
ਉਹ ਤਾਂ ਕਰੇ ਜਾਣੇ ਸਾਨੂੰ, ਉਹ ਤਾਂ ਪਤਾ ਲੱਗ ਜਾਂਦਾ ਜਦੋਂ ਬੱਚਾ ਦੌੜਨ ਲੱਗ ਪੈਂਦਾ ਵੀ ਮਾਂ ਪਿਓ ਨੂੰ ਆਸ ਹੋ ਜਾਂਦੀ ਹੈ ਵੀ ਪੁੱਤ ਮੇਰਾ ਹੁਣ ਜਵਾਨ ਹੋ ਜਾਣਾ ਆ।
ਹਾਂ
ਤੇ ਉਸੇ ਤਰ੍ਹਾਂ ਸਾਨੂੰ ਵੀ ਪਤਾ ਲੱਗ ਗਿਆ ਵੀ ਇਹ ਕੰਮ ਚੱਲ ਜਾਣਾ, ਹੁਣ ਸਾਨੂੰ ਆਸ ਹੋ ਗਈ ਪੂਰੀ।
ਜੀ, ਚੱਲ ਜਾਣਾ। ਚਲੋ ਠੀਕ ਹੈ ਜੀ, ਬੜਾ ਵਧੀਆ ਤੁਹਾਨੂੰ ਮਿਲ ਕੇ ਲੱਗਿਆ ਤੇ ਤਕਨੀਕ ਵੀ ਬੜੀ ਸ਼ਾਨਦਾਰ ਆ ਜਿਸ ਤਰੀਕੇ ਦੇ ਨਾਲ, ਹਾਲਾਂਕਿ ਇਹ ਸਰਕਾਰੀ ਪਲਾਂਟ ਆ ਪਰ ਇਹ ਸਰਕਾਰ ਨੇ ਬੜੇ ਵਧੀਆ ਤਰੀਕੇ ਨਾਲ ਸੋਚ ਸਮਝ ਕੇ ਲਾਇਆ। ਇੱਥੇ ਬਿਜਲੀ ਦੀ ਖਪਤ ਘੱਟ ਹੁੰਦੀ ਹੈ, ਗੋਹੇ ਤੋਂ ਗੋਬਰ ਗੈਸ, ਬਾਇਓ ਗੈਸ ਬਣਦੀ, ਆਪਾਂ ਬਹੁਤ ਦੇਖੀ, ਲੋਕਾਂ ਨੇ ਘਰਾਂ 'ਚ ਵੀ ਪਲਾਂਟ ਲਾਏ ਨੇ ਉਹਦੇ। ਪਰ ਇਸ ਗੋਹੇ ਦੇ ਨਾਲ ਬਿਜਲੀ ਕਿਵੇਂ ਪੈਦਾ ਹੁੰਦੀ ਹੈ ਉਹ ਵੀ ਤਕਨੀਕ ਤੁਹਾਨੂੰ ਦਿਖਾਈ। ਜੇ ਤੁਹਾਨੂੰ ਵਧੀਆ ਲੱਗੀ ਤਾਂ ਇਸ ਬਾਰੇ ਜ਼ਰੂਰ ਹੋਰ ਜਾਣਕਾਰੀ ਇਕੱਠੀ ਕਰਕੇ, ਤੇ ਜੇ ਤੁਹਾਡੇ ਕੋਲ ਗੋਹਾ 25 ਕੁਇੰਟਲ ਦੇ ਕਰੀਬ ਇੱਕ ਦਿਨ ਦੇ ਵਿੱਚ ਹੋ ਜਾਂਦਾ ਤਾਂ ਫਿਰ ਇਹਦੇ ਨਾਲ ਤੁਸੀਂ 6-7 ਘੰਟੇ ਬਿਜਲੀ ਲੈ ਸਕਦੇ ਹੋ। ਉਹਦੇ ਉੱਪਰ ਫਿਰ ਤੁਸੀਂ ਬਹੁਤ ਖਰਚੇ ਜਿਹੜੇ ਆ ਬਿਜਲੀ ਦੇ ਹੋਣ ਵਾਲੇ, ਉਹਨਾਂ ਨੂੰ ਬਚਾਇਆ ਜਾ ਸਕਦਾ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi, Hoshiarpur.